ਕਿਸਾਨੀ ਮੰਗਾਂ ਦੇ ਲਈ ਹਰ ਵਾਰ ਬੋਲਣ ਵਾਲੀ ਧੀ ਕਿਸਾਨ ਦੀ ਸੋਨੀਆ ਮਾਨ ਪਹੁੰਚ ਗਈ ਖਨੌਰੀ ਬਾਰਡਰ ਤੇ, ਤੇ ਜਦੋਂ ਕਹਿੰਦੇ ਮਾਹੌਲ ਗਰਮ ਹੋਇਆ ਤਾਂ ਸੋਨੀਆ ਮਾਨ ਦੇ ਵੀ ਸੱਟਾਂ ਲੱਗ ਗਈਆਂ। ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਜਦੋਂ ਸੋਨੀਆ ਮਾਨ ਧਰਨੇ ਤੇ ਪਹੁੰਚਦੀ ਹੈ, ਅੱਗੇ ਵਧਣ ਦੇ ਲਈ ਐਲਾਨ ਕੀਤਾ ਹੋਇਆ ਸੀ ਕਿ 11 ਵਜੇ ਨੂੰ ਬਾਰਡਰ ਤੋੜ ਕੇ ਦਿੱਲੀ ਵੱਲ ਨੂੰ ਕੂਚ ਕਰਨਾ, ਤਾਂ ਸੋਨੀਆ ਮਾਨ ਝੰਡਾ ਕਿਸਾਨੀ ਦਾ ਹੱਥ ਦੇ ਵਿੱਚ ਫੜੀ, ਇਹ ਪੰਜਾਬ ਦੀ ਧੀ ਆਪਣੀ ਮੰਗਾਂ ਨੂੰ ਲੈ ਕੇ ਜਦੋਂ ਅੱਗੇ ਵੱਲ ਨੂੰ ਵਧਦੀ ਹੈ ਤਾਂ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਗੋਲੇਬਾਰੀ ਕੀਤੀ ਜਾਂਦੀ ਹੈ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ। ਤਾਂ ਜਿਹੜਾ ਸੋਨੀਆ ਮਾਨ ਦਾ ਬਿਆਨ ਹੈ, ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਸੋਨੀਆ ਮਾਨ ਨੇ ਸਰਕਾਰ ਨੂੰ ਕਿਸ ਤਰੀਕੇ ਨਾਲ ਝਾੜ ਪਾਈ ਹੈ। ਪਹਿਲਾਂ ਤਾਂ ਆਪਾਂ ਸੋਨੀਆ ਮਾਨ ਦਾ ਬਿਆਨ ਸੁਣਦੇ ਹਾਂ, ਕੀ ਕਿਹਾ ਸੀ ਸੋਨੀਆ ਮਾਨ ਨੇ।
ਦੇਖੋ, ਅਸੀਂ ਤੇ ਹਮੇਸ਼ਾ ਕਿਸਾਨਾਂ ਦੇ ਨਾਲ ਹੀ ਖੜੇ ਹਾਂ। ਮੈਂ ਕਿਸਾਨਾਂ ਦੀ ਧੀ ਹਾਂ। ਮੈਂ ਹਮੇਸ਼ਾ 26 ਜਨਵਰੀ ਨੂੰ ਵੀ, ਭਾਵੇਂ ਇੱਕ ਸਾਲ ਟਿੱਕਰੀ ਬਾਰਡਰ ਤੇ ਲਾਇਆ ਹੋਵੇ, ਹਮੇਸ਼ਾ ਅੱਗੇ ਲੱਗ ਕੇ ਹੀ ਆਪਣੇ ਬਜ਼ੁਰਗਾਂ ਦੇ ਨਾਲ ਤੁਰੇ ਹਾਂ ਤੇ ਇਸੇ ਕਰਕੇ ਅੱਜ ਵੀ ਇਸੇ ਤਰੀਕੇ ਦੇ ਨਾਲ ਆਏ ਹਾਂ ਕਿ ਸਭ ਤੋਂ ਅੱਗੇ ਲੱਗ ਕੇ ਬਜ਼ੁਰਗਾਂ ਦੇ ਨਾਲ ਦਿੱਲੀ ਜਾਵਾਂਗੇ। ਨਹੀਂ ਲੱਗਦਾ ਜੀ, ਉਵੇਂ ਹੀ ਹੈ। ਔਰ ਪਿਛਲੇ ਅੰਦੋਲਨ ਦੇ ਵਿੱਚ ਤਿੰਨ ਬਿੱਲਾਂ ਦੀ ਗੱਲ ਕੀਤੀ ਸੀਗੀ, ਇਸ ਵਾਰੀ ਅਸੀਂ ਐਮਐਸਪੀ ਦੀ ਗੱਲ ਕਰਦੇ ਹਾਂ, ਸਵਾਮੀਨਾਥਨ ਰਿਪੋਰਟ ਦੀ ਗੱਲ ਕਰਦੇ ਹਾਂ ਔਰ ਮੈਨੂੰ ਲੱਗਦਾ ਹੈ ਕਿਸਾਨਾਂ ਦੀਆਂ ਜਾਇਜ਼ ਮੰਗਾਂ ਆ ਤੇ ਪੂਰੀਆਂ ਹੋਣੀਆਂ ਚਾਹੀਦੀਆਂ। ਕਿ ਬਹੁਤ ਗਲਤ ਗੱਲ ਹੈ, ਬਾਰਡਰ ਸਖਤ ਨਹੀਂ ਕਰਨੇ ਚਾਹੀਦੇ। ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿੰਦੇ ਹਾਂ ਜਿੱਥੇ ਕਿ ਪੀਸਫੁਲ ਪ੍ਰੋਟੈਸਟ ਕਰਨ ਦਾ ਹਰ ਇੱਕ ਬੰਦੇ ਦਾ ਅਧਿਕਾਰ ਹੈ ਔਰ ਫਾਰਮਰਸ ਪੀਸਫੁਲ ਪ੍ਰੋਟੈਸਟ ਕਰ ਰਹੇ ਆ, ਨਾ ਕਿ ਉਹਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੁੱਟ ਰਹੇ ਆ। ਇਹ ਉਹਨਾਂ ਵੱਲੋਂ ਗਲਤ ਗੱਲ ਹੈ ਔਰ ਮੈਨੂੰ ਲੱਗਦਾ ਹੈ ਇਹੋ ਜਿਹੇ ਮੁੱਦੇ ਜਿਹੜੇ ਆ ਨਾ ਯੂਐਨ ਦੇ ਵਿੱਚ ਉੱਠਣੇ ਚਾਹੀਦੇ ਕਿ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਕਿਸਾਨਾਂ ਦੇ ਨਾਲ ਵਰਤਾਰਾ ਕਰ ਰਿਹਾ, ਉਹ ਨਹੀਂ ਕਰਨਾ ਚਾਹੀਦਾ।
ਲੱਗਦਾ ਨਹੀਂ ਵੀ ਕਿਸਾਨਾਂ ਨੂੰ ਦਿੱਲੀ ਲੰਘਣ ਦੇਣਾ ਚਾਹੀਦਾ ਸੀ, ਉੱਥੇ ਬੈਠ ਕੇ ਆਪਦਾ ਸ਼ਾਂਤਮਈ ਪ੍ਰਦਰਸ਼ਨ ਕਰ ਲੈਂਦੇ?
ਲੰਘਣ ਦੇਣਾ ਚਾਹੀਦਾ ਸੀਗਾ ਕਿਉਂਕਿ ਕਿਸਾਨਾਂ ਵੱਲੋਂ ਸ਼ਾਂਤਮਈ ਅੰਦੋਲਨ ਕੀਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਬੰਬ ਜਾਂ ਗੋਲੀ ਨਹੀਂ ਮਾਰੀ ਜਾ ਰਹੀ। ਅਸੀਂ ਸ਼ਾਂਤਮਈ ਜਾ ਰਹੇ ਹਾਂ। ਪਿਛਲੀ ਵਾਰੀ ਵੀ ਸ਼ਾਂਤਮਈ ਕੀਤਾ ਸੀਗਾ, ਇਸ ਵਾਰੀ ਵੀ ਸ਼ਾਂਤਮਈ ਕਰ ਰਹੇ ਹਾਂ। ਇਹ ਜਿਹੜੀ ਬੀਜੇਪੀ ਸਰਕਾਰ ਹੈ, ਸੈਂਟਰ ਸਰਕਾਰ ਹੈ, ਇਹ ਕਿਸਾਨਾਂ ਦੇ ਹਮੇਸ਼ਾ ਖਿਲਾਫ ਚੱਲੀ ਹੈ ਔਰ ਹੁਣ ਵੀ ਚੱਲ ਰਹੀ ਹੈ। ਸੋ ਸਾਡੀ ਇਹੀ ਬੇਨਤੀ ਹੈ ਕਿ ਸਾਰਿਆਂ ਨੂੰ ਇਹਨਾਂ ਦੇ ਖਿਲਾਫ ਚੱਲਣਾ ਚਾਹੀਦਾ ਹੈ ਕਿਉਂਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨ ਵਾਸਤੇ ਆਏ ਹਾਂ, ਆਪਣੀਆਂ ਜਾਇਜ਼ ਮੰਗਾਂ ਰੱਖਣ ਵਾਸਤੇ ਆਏ ਹਾਂ। ਇਹ ਮੈਂ ਕਿਸਾਨ ਦੀ ਧੀ ਹੋਣ ਦੇ ਨਾਤੇ ਜਾਣਦੀ ਹਾਂ ਕਿ ਕਿਸਾਨਾਂ ਲਈ ਐਮਐਸਪੀ ਫਿਕਸ ਹੋਣੀ ਕਿੰਨੀ ਜ਼ਿਆਦਾ ਇੰਪੋਰਟੈਂਟ। ਇਸੇ ਕਰਕੇ ਕਹਿ ਰਹੀ ਹਾਂ ਨਾ ਵੀ ਆਪਣੇ ਦੇਸ਼ 'ਚ ਆਪਾਂ ਖੁਦ ਹੀ ਨਹੀਂ ਆਜ਼ਾਦ ਹੈਗੇ। ਵੇਖੋ, ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਆਪਾਂ ਨੂੰ ਇਹ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਰਕੇ ਮੈਂ ਚਾਹੁੰਦੀ ਹਾਂ ਵੀ ਇਸ ਚੀਜ਼ ਨੂੰ ਇੰਟਰਨੈਸ਼ਨਲ ਮੀਡੀਆ ਵੀ ਕਵਰ ਕਰੇ, ਯੂਐਨ ਤੱਕ ਗੱਲ ਰੱਖੇ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਕਿਸਾਨਾਂ ਦੇ ਨਾਲ ਕਿਸ ਤਰੀਕੇ ਦਾ ਵਰਤਾਰਾ ਕਰ ਰਿਹਾ ਹੈ। ਔਰ ਮੇਰੀ ਇਹ ਵੀ ਰਿਕੁਐਸਟ ਹੈ ਵੀ ਜਿੰਨੇ ਕਲਾਕਾਰ ਹੈ, ਸਾਰੇ ਆਪਣੇ ਆਪਣੇ ਸੋਸ਼ਲ ਮੀਡੀਆ ਦੇ ਚੈਨਲ ਦੇ ਨਾਲ ਇਹ ਗੱਲਾਂ ਜ਼ਰੂਰ ਸ਼ੇਅਰ ਕਰਨ। ਔਰ ਇਹ ਵੇਖੋ, ਸਭ ਤੋਂ ਵੱਡੀ ਗੱਲ, ਇੱਥੋਂ ਦਾ ਇੰਟਰਨੈਟ ਵੀ ਬੰਦ ਕੀਤਾ ਹੈ ਤਾਂ ਕਿ ਇੱਥੇ ਕੁਝ ਵੀ ਹੋਵੇ ਕਿਸਾਨਾਂ ਦੇ ਨਾਲ ਔਰ ਕਿਤੇ ਵੀ ਪਤਾ ਨਾ। ਵੇਖੋ ਜੀ, ਮੇਰੀ ਗੱਲ ਸੁਣੋ, ਕਲਾਕਾਰਾਂ ਨੂੰ ਇਹ ਸਾਰੀਆਂ ਚੀਜ਼ਾਂ ਬਾਰੇ ਨਹੀਂ ਪਤਾ, you know, ਕਿ ਕਿਹੜੀ ਮੀਟਿੰਗ ਕਦੋਂ ਹੋ ਰਹੀ ਹੈ, ਕੀ ਨਹੀਂ ਹੋ ਰਹੀ, ਕਿਉਂਕਿ ਇੱਥੋਂ ਦੀ ਇੰਟਰਨੈਟ ਸੇਵਾਵਾਂ ਵੀ ਬੰਦ ਕੀਤੀਆਂ ਗਈਆਂ ਨੇ। ਮੈਂ ਤੇ 2 ਦਿਨ ਪਹਿਲਾਂ ਇੱਥੋਂ ਹੋ ਕੇ ਗਈ ਸੀਗੀ ਔਰ ਮੈਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਜੁੜੀ ਰਹਿੰਦੀ ਹਾਂ ਕਿਉਂਕਿ ਸਾਡੇ ਪਿੰਡ ਦੀਆਂ ਟਰਾਲੀਆਂ ਵੀ ਇੱਥੇ ਆਈਆਂ ਹੋਈਆਂ ਆ ਔਰ ਮੈਨੂੰ ਲੱਗਦਾ ਹੈ ਕਿ ਸਾਡਾ ਤੇ ਫਰਜ਼ ਬਣਦਾ, ਮੈਂ ਕਿਸਾਨ ਦੀ ਧੀ ਹੋਣ ਦੇ ਨਾਤੇ ਹਮੇਸ਼ਾ ਉਹਨਾਂ ਦੇ ਨਾਲ ਜੋ ਕਿਹਾ ਹੈ ਉਹ ਮੈਂ ਕੀਤਾ ਵੀ ਹੈ, ਉਦੋਂ ਵੀ ਖੜੀ ਸੀਗੀ, ਹੁਣ ਵੀ ਖੜੀ ਹਾਂ। ਮੇਰਾ ਚਿਹਰਾ ਹਮੇਸ਼ਾ ਹੀ ਸਾਫ਼ ਹੋਣਾ ਹੈ। ਬੀਜੇਪੀ ਨੇ ਹਮੇਸ਼ਾ ਧੱਕਾ ਕੀਤਾ ਹੈ ਲੋਕਾਂ ਦੇ ਨਾਲ, ਭਾਵੇਂ ਉਹ ਯੂਪੀ ਦੇ ਵਿੱਚ ਕੀਤਾ ਹੋਵੇ। ਧਰਮਵਾਦ ਦੇ ਉੱਤੇ ਪੋਲਿਟਿਕਸ ਕਰਦੀ ਹੈ ਬੀਜੇਪੀ ਹਮੇਸ਼ਾ, ਜਦੋਂ ਇਲੈਕਸ਼ਨ ਆਉਂਦੀ ਹੈ ਉਦੋਂ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕਰਦੀ ਹੈ। ਸੋ ਅਸੀਂ ਹਮੇਸ਼ਾ ਬੀਜੇਪੀ ਦੇ ਖਿਲਾਫ, ਸੈਂਟਰਲ ਗਵਰਨਮੈਂਟ ਦੇ ਖਿਲਾਫ ਸਾਡੀ ਜਿਹੜੀ ਮੁਹਿੰਮ ਹੈ ਹਮੇਸ਼ਾ ਚਾਲੂ ਰਹੂਗੀ ਔਰ ਸਾਡਾ ਜਿਹੜਾ ਸਾਥ ਹੈ ਹਮੇਸ਼ਾ ਕਿਸਾਨਾਂ ਦੇ ਨਾਲ। ਮੈਂ ਉਹੀ ਗੱਲ ਕਹੀ ਹੈ ਕਿ ਆਪਾਂ ਆਪਣੇ ਦੇਸ਼ ਦੇ ਵਿੱਚ ਹੁੰਦਿਆਂ ਹੋਇਆਂ ਵੀ ਆਜ਼ਾਦ ਨਹੀਂ ਹੈਗੇ। ਤੁਸੀਂ ਇਹ ਸੋਚੋ ਵੀ ਆਪਾਂ ਸਾਡੇ ਭਾਰਤ ਸੰਵਿਧਾਨ ਜਿਹੜਾ ਉਹ ਕਹਿੰਦਾ ਆ ਵੀ ਅਸੀਂ ਆਪਣੇ ਦੇਸ਼ ਦੇ ਵਿੱਚ, ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਇੱਕ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ, ਬਟ ਆਪਾਂ ਪੀਸਫੁਲ ਪ੍ਰੋਟੈਸਟ ਹੀ ਨਹੀਂ ਕਰ ਸਕਦੇ। ਤੁਸੀਂ ਇਹ ਸੋਚੋ, ਸਾਡੇ ਬਜ਼ੁਰਗਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਇਹ ਆਂਸੂ ਗੈਸ ਦੇ ਗੋਲੇ ਸੁੱਟ ਰਹੇ ਨੇ। ਜਿਹੜੀਆਂ ਚੀਜ਼ਾਂ ਇਹ ਆਰਮੀ ਦੇ ਕੋਲ ਹੁੰਦੀਆਂ ਨੇ, ਹਨਾ, ਇਹ ਸਾਡੇ ਤੇ ਇਸਤੇਮਾਲ ਕਰ ਰਹੇ ਨੇ।